ਮੰਮੀ।
ਹਾਂ ਦੱਸ, ਕੀ ਹੋਇਆ?
ਮੰਮੀ, ਅੱਜ ਨਾ ਸੀਗੀ ਮੇਰੇ ਸਕੂਲ ਦੀ ਛੁੱਟੀ ਤੇ ਮੈਂ ਤੁਹਾਨੂੰ ਸਵੇਰ ਦੀ ਦੇਖਦੀ ਪਈ ਹਾਂ, ਤੁਸੀਂ 5 ਵਜੇ ਦੇ ਉੱਠੇ ਪਏ ਹੋ। ਸਬਜ਼ੀਆਂ ਬਣਾਈਆਂ, ਰੋਟੀ ਬਣਾਈ ਹੈ, ਝਾੜੂ ਪੋਚਾ ਕੀਤਾ, ਕੱਪੜੇ ਧੋਤੇ ਆ, ਫਿਰ ਸਾਨੂੰ ਤੁਸੀਂ ਰੋਟੀ ਖਵਾਈ ਹੈ। ਉਸ ਤੋਂ ਬਾਅਦ ਹੁਣ ਤੁਸੀਂ ਬੈੱਡ ਖੋਲ੍ਹ ਕੇ ਬਹਿ ਗਏ ਹੋ। ਕੀ ਗੱਲ, ਕਿਸੇ ਨੇ ਆਣਾ ਹੈ?
ਹਾਂ ਪੁੱਤ, ਤੇਰੀ ਨਾ ਭੂਆ ਨੇ ਆਉਣਾ ਹੈ। ਉਹਦਾ ਨਾ ਮੈਨੂੰ ਫੋਨ ਆਇਆ ਸੀਗਾ, ਕਹਿੰਦੀ ਦੀਦੀ ਬੱਚਿਆਂ ਦਾ ਆ ਗਿਆ ਰਿਜ਼ਲਟ, ਤਾਂ ਮੈਂ 2-4 ਦਿਨ ਰਹਿਣ ਆਉਣਾ ਹੈ। ਤਾਂ ਮੈਂ ਉਹਨੂੰ ਹੁਣ ਕੀ ਕਹਿੰਦੀ ਕਿ ਤੂੰ ਨਾ ਆ? ਇਸ ਕਰਕੇ ਪੁੱਤ ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਆ ਜਾ। ਤਾਂ ਫਿਰ ਅੱਜ ਮੈਂ ਸਾਰਾ ਦਿਨ ਬਿਜ਼ੀ ਸੀਗੀ, ਕੰਮ 'ਚ ਲੱਗੀ ਹੋਈ ਸੀਗੀ। ਹੋਰ ਉਹਨੇ 6 ਵਜੇ ਤੱਕ ਆ ਜਾਣਾ ਹੈ, ਕਿਉਂਕਿ ਦੂਰੋਂ ਆਉਣਾ ਹੁੰਦਾ ਹੈ। ਤਾਂ ਇਸ ਕਰਕੇ ਨਾ ਮੈਂ ਬੈੱਡ ਵੀ ਖੋਲ੍ਹ ਕੇ ਇਹ ਦੇਖ ਰਹੀ ਸੀ ਕਿ ਉਹਨੂੰ ਦੇਣ ਵਾਸਤੇ ਸੂਟ ਹੈਗਾ ਵਧੀਆ ਜਿਹਾ।
ਅੱਛਾ ਮੰਮੀ, ਭੂਆ ਆਂਦੀ ਪਈ ਹੈ, ਰੋਟੀ ਪਾਣੀ ਖਵਾਓ ਤੇ ਉਹਨਾਂ ਨੂੰ ਤੋਰ ਦੋ, ਕੀ ਲੋੜ ਹੈ ਕੱਪੜੇ ਦੇਣ ਦੀ?
ਨਹੀਂ ਨਹੀਂ ਪੁੱਤ, ਕੱਪੜੇ ਕਿਉਂ ਨਾ ਮੈਂ ਦੇਵਾਂ? ਤੁਹਾਡੀ ਮਾਸੀ ਨਹੀਂ ਤੁਹਾਡਾ ਇੰਨਾ ਕਰਦੀ ਜਿੰਨਾ ਤੁਹਾਡੀ ਭੂਆ ਕਰਦੀ ਹੈ। ਉਹਨੂੰ ਨਾ ਤੁਹਾਡੇ ਵਿੱਚ ਆਪਣਾ ਭਰਾ ਨਜ਼ਰ ਆਉਂਦਾ ਹੈ। ਇਸ ਕਰਕੇ ਉਹਨੂੰ ਭਾਵੇਂ ਇੱਕ ਛੁੱਟੀ ਹੁੰਦੀ ਹੈ, ਭਾਵੇਂ ਹੁੰਦੀਆਂ ਨੇ ਚਾਰ ਛੁੱਟੀਆਂ, ਉਹਨੂੰ ਜਦੋਂ ਵੀ ਟਾਈਮ ਲੱਗਦਾ ਹੈ ਨਾ, ਉਹ ਸਾਡੇ ਕੋਲ ਜ਼ਰੂਰ ਆਉਂਦੀ ਹੈ। ਤੇ ਤੁਸੀਂ ਆਪ ਹੀ ਤਾਂ ਦੇਖਦੇ ਹੋ, ਤੁਹਾਡੀ ਭੂਆ ਜਦੋਂ ਆਉਂਦੀ ਹੈ, ਉਹ ਤੁਹਾਡੇ ਲਈ ਵੀ ਤਾਂ ਕੁਛ ਨਾ ਕੁਛ ਲੈ ਕੇ ਆਉਂਦੀ ਹੈ। ਤੇ ਪੁੱਤ, ਮੇਰਾ ਵੀ ਤਾਂ ਫਰਜ਼ ਬਣਦਾ ਹੈ, ਫਿਰ ਜੇ ਉਹ ਕਰਦੀ ਹੈ ਤੇ ਮੈਨੂੰ ਵੀ ਤਾਂ ਕਰਨਾ ਪਏਗਾ। ਇਸ ਕਰਕੇ ਤੂੰ ਹੁਣ ਬਹੁਤੀਆਂ ਗੱਲਾਂ ਨਾ ਮਾਰ, ਤੂੰ ਮੈਨੂੰ ਦੱਸ ਕਿ ਕਿਹੜਾ ਸੂਟ ਦਵਾਂ ਮੈਂ ਤੇਰੀ ਭੂਆ ਨੂੰ। ਜੇ ਉਹਨੂੰ ਆਹ ਸੂਟ ਕੋਈ ਪਸੰਦ ਆਏਗਾ ਤੇ ਠੀਕ ਹੈ, ਨਹੀਂ ਤੇ ਉਹਨੂੰ ਮੈਂ ਫਿਰ ਬਾਜ਼ਾਰ ਲੈ ਜਾਵਾਂਗੀ। ਤੂੰ ਆਪਣੀ ਭੂਆ ਬਾਰੇ ਇੱਦਾਂ ਦੀਆਂ ਗੱਲਾਂ ਨਾ ਬੋਲਿਆ ਕਰ। ਚੱਲ ਉੱਠ, ਇੱਧਰ ਆ ਮੇਰੇ ਕੋਲ।
ਮੰਮੀ, ਆ ਮੈਨੂੰ ਕੀ ਪਤਾ ਸੂਟਾਂ ਸਾਟਾਂ ਬਾਰੇ, ਤੁਸੀਂ ਆਪੇ ਦੇਖ ਲਓ ਜਿਹੜਾ ਦੇਣਾ ਵਾ। ਨਾਲੇ ਜਿਹੜਾ ਤੁਸੀਂ ਭੂਆ ਨੂੰ ਦਿੰਦੇ ਹੋ, ਭੂਆ ਹੱਸ ਕੇ ਤਾਂ ਲੈ ਲੈਂਦੇ ਆ ਤੁਹਾਡੇ ਤੋਂ।
ਉਹ ਗੱਲ ਤੇ ਸਹੀ ਹੈ ਪੁੱਤ, ਤੇਰੀ ਭੂਆ ਨੂੰ ਮੈਂ ਜੋ ਵੀ ਦੇਨੀ ਆ, ਉਹ ਹੱਸ ਕੇ ਲੈ ਲੈਂਦੀ ਹੈ, ਤੇ ਜਿਹੜਾ ਵੀ ਸੂਟ ਦੇਨੀ ਆ, ਉਹ ਸੁਆ ਕੇ ਪਾ ਕੇ ਮੈਨੂੰ ਜ਼ਰੂਰ ਦਿਖਾਉਂਦੀ ਹੈ। ਆ ਹੁਣ ਪਿੱਛੇ ਹੀ ਤਿਉਹਾਰਾਂ ਦੀ ਗੱਲ ਹੈਗੀ ਹੈ, ਮੇਰਾ ਕੰਮ ਹੈ ਨਹੀਂ ਸੀ, ਮੈਂ ਤੇਰੀ ਭੂਆ ਨੂੰ ਸਿਰਫ ਇੱਕ 500 ਰੁਪਈਆ ਦਿੱਤਾ ਸੀਗਾ, ਪਰ ਤੇਰੀ ਭੂਆ ਨੂੰ ਪਤਾ ਸੀ ਕਿ ਦੀਦੀ ਦਾ ਕੰਮ ਹੈ ਨਹੀਂ ਸੀਗਾ, ਉਹਨੇ ਉਹ 500 ਵੀ ਨਹੀਂ ਰੱਖਿਆ, ਚੋਰੀ ਚੋਰੀ ਫਰਿੱਜ ਦੇ ਕੱਪੜੇ ਦੇ ਥੱਲੇ ਰੱਖ ਗਈ ਸੀ। ਇਸ ਕਰਕੇ ਤੇਰੀ ਭੂਆ ਜੇ ਸਾਡਾ ਸੋਚਦੀ ਹੈ ਤੇ ਸਾਡਾ ਵੀ ਫਰਜ਼ ਬਣਦਾ ਹੈ ਤੇਰੀ ਭੂਆ ਦਾ ਸੋਚਣ ਦਾ। ਉਹਨੇ ਹੁਣ ਜਾਣਾ ਕਿੱਥੇ ਹੈ? ਇੱਥੇ ਹੀ ਤਾਂ ਆਣਾ ਹੈ। ਇਸ ਕਰਕੇ ਔਰ ਤੇਰੀ ਭੂਆ ਹਰ ਵਾਰੀ ਇਹ ਗੱਲ ਜ਼ਰੂਰ ਕਹਿੰਦੀ ਹੈ ਕਿ ਜਦੋਂ ਮੈਂ ਦੀਦੀ ਘਰੇ ਆਉਂਦੀ ਹਾਂ ਨਾ, ਦੀਦੀ ਨੂੰ ਤਾਂ ਬਹੁਤ ਹੀ ਚਾਅ ਚੜ੍ਹ ਜਾਂਦਾ ਹੈ। ਪੁੱਤ, ਇਨਸਾਨ ਪਿਆਰ ਦਾ ਭੁੱਖਾ ਹੁੰਦਾ ਹੈ, ਲੈਣ ਦੇਣ ਦਾ ਭੁੱਖਾ ਨਹੀਂ ਹੁੰਦਾ।
ਮੰਮੀ, ਆਹ ਗੱਲ ਤਾਂ ਤੁਹਾਡੀ ਮੈਂ ਮੰਨ ਲੈਂਦੀ ਆ, ਜਦੋਂ ਮਾਸੀ ਆਂਦੇ ਆ ਤੁਸੀਂ ਉਹਨਾਂ ਨਾਲ ਤਾਂ ਇੰਨਾ ਕਰਦੇ ਨਹੀਂ।
ਤੂੰ ਵੀ ਨਾ ਪਤਾ ਨਹੀਂ ਕਿੱਥੋਂ ਕਿੱਥੋਂ ਸਵਾਲ ਕੱਢ ਕੇ ਮੈਨੂੰ ਪੁੱਛਣ ਲੱਗ ਜਾਂਦੀ ਐ। ਚੱਲ, ਮੈਂ ਤੈਨੂੰ ਤੇਰੀ ਮਾਸੀ ਬਾਰੇ ਵੀ ਦੱਸ ਦੇਣੀ ਆ। ਤੇਰੀ ਮਾਸੀ ਦਾ ਜੇ ਮੈਂ ਨਾ ਵੀ ਕਰੂੰਗੀ ਨਾ, ਤੇ ਤਾਂ ਵੀ ਕੋਈ ਗੱਲ ਨਹੀਂ। ਤੇਰੀ ਮਾਸੀ ਨੂੰ ਤਾਂ ਪਤਾ ਹੀ ਹੈ ਕਿ ਮੇਰੀ ਦੀਦੀ ਕੱਲੀ ਕੱਲੀ ਹੈਗੀ ਹੈ, ਜਿੱਦਾਂ ਦਾ ਵੀ ਰੁੱਖਾ ਮਿੱਸਾ ਦੇਈਗੀ, ਉਹਨੇ ਚੁੱਪ ਕਰਕੇ ਖਾ ਜਾਣਾ। ਤੇ ਦੂਜੀ ਗੱਲ, ਤੇਰੀ ਮਾਸੀ ਜਲਦੀ ਕਿਤੇ ਆਂਦੀ ਨਹੀਂ, ਉਹ ਬਹੁਤ ਦੂਰ ਹੈ ਤੇ ਉਹਨੇ ਕਿਤੇ ਸਾਲ 'ਚ ਇੱਕ ਵਾਰ ਆਉਣਾ ਹੁੰਦਾ ਤੇ ਮਸਾਂ ਹੀ ਕਿਤੇ ਇੱਕ ਜਾਂ ਦੋ ਦਿਨ ਰਹਿਣਾ ਹੁੰਦਾ। ਰਹੀ ਗੱਲ ਤੇਰੀ ਭੂਆ ਦੀ, ਤੇ ਤੇਰੀ ਭੂਆ ਦਾ ਮੈਂ ਨਹੀਂ ਕਰੂੰਗੀ ਨਾ ਤੇ ਉਹਨੂੰ ਦੁੱਖ ਲੱਗੂਗਾ ਤੇ ਉਹਦੇ ਦਿਲ ਤੇ ਸੱਟ ਵੱਜੂਗੀ ਕਿ ਮੇਰਾ ਭਰਾ ਤੇ ਹੈ ਨੀਗਾ, ਮੈਂ ਭਰਜਾਈ ਨੂੰ ਆਪਣਾ ਭਰਾ ਸਮਝ ਕੇ ਮਿਲਦੀ ਆਂ, ਆਨੀ ਆਂ, ਜਾਨੀ ਆਂ ਤੇ ਮੇਰੀ ਭਰਜਾਈ ਮੇਰਾ ਕਰਦੀ ਨਹੀਂ। ਇਸ ਕਰਕੇ ਪੁੱਤ, ਮੈਨੂੰ ਤੇਰੀ ਭੂਆ ਦਾ ਕਰਨਾ ਹੀ ਪੈਂਦਾ ਵੈ। ਪਰ ਜਦੋਂ ਮੇਰੇ ਕੋਲ ਨਹੀਂ ਹੁੰਦੇ ਤੇ ਮੈਂ ਨਹੀਂ ਕਰਦੀ, ਜਦੋਂ ਮੇਰੇ ਕੋਲ ਹੁੰਦੇ ਐ ਤੇ ਮੈਂ ਕਰ ਵੀ ਦੇਨੀ ਆ। ਪਰ ਤਾਂ ਵੀ ਤੇਰੀ ਭੂਆ ਮੈਨੂੰ ਇਹ ਗੱਲ ਜ਼ਰੂਰ ਕਹਿੰਦੀ ਹੈ ਕਿ ਦੀਦੀ, ਮੇਰੇ ਆਉਣ ਤੇ ਇੰਨੀ ਖੇਚਲ ਨਾ ਕਰਿਆ ਕਰੋ, ਮੈਨੂੰ ਨਹੀਂ ਚੰਗੀ ਲੱਗਦੀ, ਤੁਸੀਂ ਮੈਨੂੰ ਦਾਲ ਫੁਲਕਾ ਹੀ ਦੇ ਦਿਆ ਕਰੋ, ਬਸ ਉਹੀ ਮੇਰੇ ਲਈ ਕਾਫੀ ਹੈ ਤੇ ਹੱਸ ਖੇਡ ਕੇ ਮੇਰੇ ਨਾਲ ਬੋਲ ਲਿਆ ਕਰੋ। ਅੱਛਾ, ਹੁਣ ਤੈਨੂੰ ਸਮਝ ਆ ਗਈ ਹੈ ਨਾ? ਹੁਣ ਤੂੰ ਬਹੁਤੀਆਂ ਗੱਲਾਂ ਨਾ ਮਾਰ ਤੇ ਉੱਠ ਕੇ ਇੱਧਰ ਆ ਤੇ ਮੈਨੂੰ ਦੱਸ ਕਿਹੜਾ ਸੂਟ ਦਵਾਂ ਭੂਆ ਨੂੰ, ਆਹ ਵਾਲਾ ਸੂਟ ਦੇਵਾਂ ਕਿ ਆਹ ਵਾਲਾ ਸੂਟ ਦਵਾਂ?
ਮੰਮੀ, ਆਹ ਸੂਟ ਡਾਰਕ ਗ੍ਰੀਨ ਹੈ, ਇਹ ਮਹਿੰਦੀ ਕਲਰ ਹੈ, ਤੁਸੀਂ ਆਹ ਦੇ ਦਿਓ ਭੂਆ ਨੂੰ ਸੂਟ, ਉਹਨਾਂ ਤੇ ਸੋਹਣਾ ਵੀ ਲੱਗੂਗਾ।
ਅੱਛਾ, ਠੀਕ ਹੈ, ਜਾ ਉੱਠ, ਇੱਕ ਗਲਾਸ ਪਾਣੀ ਲੈ ਕੇ ਆ ਮੇਰੇ ਵਾਸਤੇ।
ਠੀਕ ਆ ਮੰਮੀ, ਹੁਣੇ ਲੈ ਕੇ ਆਈ, 1 ਮਿੰਟ 'ਚ।
ਸ਼ੁਕਰ ਹੈ ਰੱਬਾ, ਕਿਤੇ ਬੱਚਿਆਂ ਨੂੰ ਵੀ ਰਿਸ਼ਤਿਆਂ ਦੀ ਸਮਝ ਹੈ ਕਿ ਕੌਣ ਸਾਡੇ ਨਾਲ ਕਿੰਨਾ ਕਰਦਾ ਹੈ ਤੇ ਕੌਣ ਨਹੀਂ ਕਰਦਾ। ਬਸ ਬੱਚਿਆਂ ਨੂੰ ਇੱਦਾਂ ਹੀ ਮਿਲਣਸਾਰ ਰੱਖੀਂ। ਸਤਿ ਸ਼੍ਰੀ ਅਕਾਲ ਦੋਸਤੋ, I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਤੁਸੀਂ ਆਪਣੀਆਂ ਧੀਆਂ ਨੂੰ ਤਾਂ ਬਹੁਤ ਕਦਰ ਕਰਦੇ ਹੋ, ਭਾਵੇਂ ਉਹ ਛੋਟੀਆਂ ਹੋਣ ਤੇ ਭਾਵੇਂ ਉਹ ਵੱਡੀਆਂ ਹੋਣ, ਉਹਨਾਂ ਦਾ ਤਾਂ ਤੁਸੀਂ ਬਹੁਤ ਖਿਆਲ ਕਰਦੇ ਹੋ। ਫਰਕ ਤੇ ਇੱਥੇ ਪੈਂਦਾ ਕਿ ਤੁਸੀਂ ਆਪਣੇ ਪਿਓ ਦੀਆਂ ਧੀਆਂ ਨੂੰ ਨਹੀਂ ਪੁੱਛਦੇ, ਉਹਨਾਂ ਦੀ ਕੋਈ ਇੱਜ਼ਤ ਨਹੀਂ, ਉਹਨਾਂ ਦੀ ਕੋਈ ਕਦਰ ਨਹੀਂ ਕਰਦੇ ਤੁਸੀਂ। ਭਾਵੇਂ ਭਰਜਾਈਆਂ ਹੋਣ ਤੇ ਭਾਵੇਂ ਨਨਾਣਾਂ ਹੋਣ, ਆਖਿਰ ਉਹ ਵੀ ਤਾਂ ਧੀਆਂ ਹੀ ਨੇ ਕਿਸੇ ਦੀਆਂ। ਇਸ ਕਰਕੇ ਜੇ ਤੁਸੀਂ ਭਰਜਾਈਆਂ ਹੋ ਤੇ ਆਪਣੀ ਨਨਾਣਾਂ ਦੀ ਕਦਰ ਕਰਿਆ ਕਰੋ, ਜੇ ਤੁਸੀਂ ਨਨਾਣਾਂ ਹੋ ਤੇ ਆਪਣੀ ਭਰਜਾਈਆਂ ਦੀ ਕਦਰ ਕਰਿਆ ਕਰੋ।
ਕਿਸੇ ਵੀ ਰਿਸ਼ਤੇ ਦੇ ਵਿੱਚ ਕੋਈ ਗਿਲਾ ਸ਼ਿਕਵਾ ਨਾ ਰੱਖਿਆ ਕਰੋ। ਜੇ ਤੁਹਾਡੇ ਵਿੱਚ ਕੋਈ ਗੱਲ ਹੋ ਵੀ ਜਾਂਦੀ ਹੈ ਨਾ, ਉਹਨੂੰ ਬੈਠ ਕੇ ਸੌਰਟ ਆਊਟ ਕਰਿਆ ਕਰੋ, ਨਾ ਕਿ ਆਪਣੇ ਦਿਲ ਦੇ ਵਿੱਚ ਰੱਖ ਕੇ ਗਲਤਫਹਿਮੀਆਂ ਪੈਦਾ ਕਰਿਆ ਕਰੋ। ਨਾਲੇ ਇੱਕ ਗੱਲ ਹੋਰ, ਜਦੋਂ ਤੁਹਾਡੇ ਘਰੇ ਚਾਹੇ ਨਨਾਣਾਂ ਆਉਣ, ਚਾਹੇ ਭਰਜਾਈਆਂ ਆਉਣ, ਉਹ ਤੁਹਾਡੇ ਘਰੇ ਖਾਣ ਵਾਸਤੇ ਨਹੀਂ ਆਉਂਦੀਆਂ, ਉਹ ਤੇ ਆਪਣੇ ਘਰੇ ਹੀ ਬਹੁਤ ਖਾਂਦੀਆਂ ਪੀਂਦੀਆਂ ਹੁੰਦੀਆਂ ਨੇ। ਬਸ ਉਹ ਤੁਹਾਡੇ ਘਰੇ ਪਿਆਰ, ਇੱਜ਼ਤ, ਸਤਿਕਾਰ ਤੇ ਤੁਹਾਨੂੰ ਖੁਸ਼ ਦੇਖ ਕੇ ਹੀ ਉਹ ਖੁਸ਼ ਹੋ ਜਾਂਦੀਆਂ ਨੇ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।